ਲੈ ਵੀ ਪੰਜਾਬ ਵਾਲੇ ਅਸੀਂ ਆਏ ਵੇ ਯੂਪੀ ਚ ਖਲਾੜਿਆਂ ਤੇ ਅਸੀਂ ਦੇਖਣ ਆਏ ਕਿਵੇਂ ਗੁੜ ਤੇ ਸ਼ੱਕਰ ਇਹ ਤਿਆਰ ਹੁੰਦਾ ਤੇ ਦਿਖਾਉਨੇ ਤੁਹਾਨੂੰ ਅੱਜ ਵੀ ਇੰਨਾ ਖਲਾੜਿਆਂ ਦੇ ਗੁੜ ਤੇ ਸ਼ੱਕਰ ਜਿਹੜਾ ਸਾਡੇ ਪਿੰਡਾਂ ਚ ਟਰਾਲੀਆਂ ਤੇ ਵਿਕਦਾ ਹੈ ਸ਼ਹਿਰਾਂ ਚ ਬਜ਼ਾਰਾਂ ਚ ਦੇਖ ਪਿੱਖਦਾ ਆਹ ਦੇਖੋ ਆ ਪਿਆ ਚਿੱਟੀ ਬਰਫ ਵਰਗੀ ਸ਼ੱਕਰ ਸੋ ਦੇਖੀ ਜਾਓ ਬਾਈ ਤੁਹਾਨੂੰ ਦਿਖਾਵਾਂਗੇ ਸਾਰੀ ਵੀਡੀਓ ਦੇਖੋ ਕਿਵੇਂ ਇਹ ਇੱਕ ਤਰ੍ਹਾਂ ਦਾ ਨਹੀਂ 10 ਤਰ੍ਹਾਂ ਦਾ ਇਹ ਚ ਕੈਮੀਕਲ ਜ਼ਹਿਰਾਂ ਬਖਰੀਆਂ ਬਖਰੀਆਂ ਵਰਤੀਆਂ ਜਾਂਦੀਆਂ ਨੇ ਜਿਹੜੀਆਂ ਬਹੁਤ ਵੱਡੇ ਪੱਧਰ ਤੇ ਸਿਹਤ ਨੂੰ ਨੁਕਸਾਨ ਕਰਦੀਆਂ ਨੇ ਅਸੀਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਤੁਸੀਂ ਆਪਣੇ ਘਰ ਤੇ ਸ਼ੱਕਰ ਦੀ ਬਣਾਈ ਹੋਈ ਚਾਹ ਪੀਂਦੇ ਆ ਕਹਿੰਦੇ ਨਾ ਮੈਂ ਕਿਉਂ ਕਹਿੰਦੇ ਸਾਨੂੰ ਪਤਾ ਅਸੀਂ ਬਣਾਇਆ ਹੈ ਵਿੱਚ ਕੀ ਕੁਝ ਪਾਇਆ ਹੋਇਆ ਹੈ ਪਰ ਆਪਣੇ ਆਮ ਹੀ ਇਹ ਵਿਗਦਾ ਤੇ ਅੱਜ ਦੇ ਫੂਡ ਸੇਫਟੀ ਵਾਲੇ ਅਧਿਕਾਰੀ ਆਏ ਕੋ ਸੈਂਪਲ ਨਹੀਂ ਭਰਦੇ ਦੁਕਾਨਾਂ ਤੇ ਜਾ ਕੇ ਉਹ ਟਰਾਲੀਆਂ ਫਿਰਦੇ ਉਹਨਾਂ ਦਾ ਸੈਂਪਲ ਨਹੀਂ ਭਰਦੇ ਜੇ ਭਰਦੇ ਆ ਆਓ ਚੱਕੋ ਉਹ ਸਿਰਤੀ ਨਾ ਉਹਨੇ ਚੱਕ ਕੇ ਆਪਣਾ ਪੱਠਾ ਭਰ ਕੇ ਖਾਣਾ ਦਾ ਠੋਕਿਆ ਹੁਣ ਆਹ ਹਰਾਲ ਫਾਫਾ ਦੇ ਹੱਥ ਚ ਇਹ ਡੈਕੋਲੇਟ ਗੋਲਡ ਪਾਪੜੀ ਆ ਇਹ ਇਹਨੂੰ ਗੂਗਲ ਤੇ ਸਰਚ ਮਾਰਿਓ ਤੁਹਾਨੂੰ ਪਤਾ ਲੱਗੂ ਕਿ ਕਿੰਨਾ ਖਤਰਨਾਕ ਅਸਰ ਸਾਡੇ ਸਰੀਰ ਤੇ ਪਾਉਂਦੀ ਆ ਨਰਵ ਸਿਸਟਮ ਸਾਡਾ ਕਿਵੇਂ ਕਮਜ਼ੋਰ ਕਰਦੀ ਆਓ ਚੱਕੋ ਸਿਰਤੀ ਨਾ ਚਾਰ ਪੰਜ ਡਲੀਆਂ ਉਹਨੇ ਕੱਢ ਕੇ ਦੇ ਵਿੱਚੋਂ ਹੋਰ ਵੀ ਸਿੱਟੂਗਾ ਉਰਲੇ ਪਾਸੇ ਵੀ ਸਿੱਟੂਗਾ ਸੋ ਸਾਡੇ ਜਿਹੜੇ ਫੂਡ ਸੇਫਟੀ ਦੇ ਸੁੱਤੇ ਪਏ ਆ ਇਹ ਸੈਂਪਲ ਦੀ ਗੱਲ ਕਰਦਾ ਕੋਈ ਸੈਂਪਲ ਨਹੀਂ ਭਰਨਾ ਜੇ ਭਰ ਲਿਆ ਤਾਂ ਰਲ ਮਿਲ ਕੇ ਪਾਸ ਕਰ ਦਿੰਦੇ ਆ ਉਹ ਚੱਕੂਰਲੇ ਪਾਸੇ ਚੱਕ ਕੇ ਉਹ ਸੜਤਿਆਂ ਉਹ ਚੱਕ ਉਹ ਸੜਤਿਆਂ ਦੇਖੋ ਸੋ ਆ ਹੁਣ ਅੱਗੇ ਆਜੋ ਆ ਹੁਣ ਇਹ ਆ ਜਿਹੜੀ ਲੀਰ ਜੀ ਨੇ ਉਹ ਡੋਭੋਖੇ ਕੱਢ ਲਈ ਹਰੀ ਜੀ ਬਾਲਟੀ ਦੇ ਵਿੱਚੋਂ ਹਰੀ ਦੀ ਬਾਲਟੀ ਜੀ ਪਿਆ ਰਿੰਡ ਦਾ ਤੇਲ ਆਮ ਤੌਰ ਤੇ ਸਰੋਂ ਦਾ ਤੇਲ ਵਰਤਿਆ ਜਾਂਦਾ ਪਰ ਇਹ ਰਿੰਡ ਦਾ ਤੇਲ ਵਰਤਦੇ ਰਿੰਡ ਦਾ ਤੇਲ ਵਰਤਿਆ ਜਾਂਦਾ ਸਾਬਣ ਬਣਾਉਣ ਲਈ ਜਿਹੜੇ ਧੋਣ ਵਾਲੀ ਪਰ ਇਹ ਗੁੜ ਤੇ ਸ਼ੱਕਰ ਚ ਪਾਉਂਦੇ ਆ ਭਰਾਵੋ ਰਿੰਡ ਦਾ ਤੇਲ ਆਹ ਨਗਰਤਾਂ ਨੂੰ ਦਿਖਾਉਨੇ ਆ ਆਓ ਚੱਕੋ ਨੇ ਉਹ ਠੋਕਿਆ ਢੱਕਿਆ ਲਵੇੜ ਕੇ ਦਬੇ ਚੋਂ ਆਪਣੀਆਂ ਬੁੜੀਆਂ ਕਹਿਦੀਆਂ ਭਾਈ ਲਾਲ ਜਾ ਗੁੜ ਪਾ ਦਿਓ ਆ ਲਾਲ ਗੁੜ ਆ కెਮੀਕਲ ਨਾਲ ਬਣਦਾ ਭਾਈ ਇਹ ਦੇਖ ਲਓ ਅੱਗੇ ਆ ਜਾਓ ਜਿਵੇਂ ਆਪਾਂ ਜੂਰੀਆ ਛਿੜਦੇ ਛਾਣਾ ਦਿੰਨੇ ਆ ਆਹ ਸ਼ੱਕਰ ਤੇ ਛਾਣਾ ਦੇਈ ਜਾਂਦੇ ਆ ਸੋ ਇਹ ਸੋਡਾ ਇਹ ਮਠਾ ਸੋਡਾ ਨਹੀਂ ਕਸ਼ਟਕ ਸੋਡਾ ਜਿਹੜਾ ਕੱਪੜੇ ਧੋਣ ਲਈ ਵਰਤਿਆ ਜਾਂਦਾ ਆ ਦੇਖੋ ਕਿੰਨੇ ਤਰ੍ਹਾਂ ਦਾ ਇਹ ਕੈਮੀਕਲ ਤੇ ਜ਼ਹਿਰ ਪਾ ਕੇ ਇਹ ਗੁਰਦੇ ਸ਼ੱਕਰ 50 ਟੱਕਾਂ-ਟੱਕ ਭਰ ਕੇ ਵੇਕਣਾਉਂਦਾ ਇਹ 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 ਕੀ ਆਇਆ ਹੈ ਇਹ ਕੈਮੀਕਲ ਹੈ ਇਹ ਕੈਮੀਕਲ ਆਉਂਦੇ ਵਾਲਾ ਹੈ ਇਹ ਵੀ ਕੌਣ ਹੈ ਬੱਚਾ ਇਹ ਚਿੰਨੀ ਵਾਲਾ ਕੰਮ ਕਰਦਾ ਹੈ